ਦੇਸ਼ ਦਾ ਪਹਿਲਾ ਸ਼ਹਿਰ ਬਣਿਆ ਸੰਗਰੂਰ। ਸੰਗਰੂਰ ਵਾਸੀਆਂ ਨੂੰ ਮਾਣ ਹੋਣਾ ਚਾਹੀਦਾ ਆਪਣੇ ਤੇ ਕਿ ਦੇਸ਼ ਦਾ ਪਹਿਲਾ ਐਸਾ ਸ਼ਹਿਰ ਬਣ ਗਿਆ ਕਿ ਜਿਹਦੀਆਂ ਤਾਰਾਂ ਸਾਰੀਆਂ ਅੰਡਰਗਰਾਉਂਡ ਹੋਣ ਜਾ ਰਹੀਆਂ। ਵਾਸੀਆਂ ਦੇ ਨਾਲ ਕੋਈ ਵੀ ਵਾਅਦਾ ਔਰ ਕੋਈ ਵੀ ਗਰੰਟੀ ਨਹੀਂ ਕੀਤੀ ਸੀ, ਪਰ ਆਪਣਾ ਫਰਜ਼ ਸਮਝਦਿਆਂ ਹੋਇਆਂ ਆਪਣਾ ਸਾਰੇ ਕਾਰਜ ਪੂਰੇ ਕੀਤੇ, ਹਲਕੇ ਦੇ ਵਿਕਾਸ ਕਾਰਜ ਕੀਤੇ, ਕਿਉਂਕਿ ਲੋਕਾਂ ਨੇ ਉਹਨਾਂ ਨੇ ਆਪਣਾ ਫਰਜ਼ ਸਮਝਿਆ ਸੀ, ਲੋਕਾਂ ਨੇ ਉਹਨਾਂ ਨੂੰ ਵੋਟ ਪਾਈ ਸੀ ਤੇ ਉਹਨਾਂ ਨੇ ਵੀ ਆਪਣਾ ਫਰਜ਼ ਸਮਝ ਕੇ ਸਾਰੇ ਕਾਰਜ ਪੂਰੇ ਕੀਤੇ। ਲੋਕ ਡਰ ਦੇ ਸਾਏ ਦੇ ਵਿੱਚ ਜੀ ਰਹੇ ਹੈ, ਕਿਉਂਕਿ ਵਪਾਰੀ ਵਰਗ ਨੂੰ ਅੱਜ ਆਮ ਆਦਮੀ ਪਾਰਟੀ ਨੇ, ਬੋਕਰ ਪਾਰਟੀ ਨੇ ਜਦੋਂ ਵਾਅਦੇ ਕੀਤੇ ਸੀ ਕਿ ਉਹਨਾਂ ਨੇ ਕਿਹਾ ਸੀ ਕਿ ਸਾਰੀਆਂ ਚੀਜ਼ਾਂ ਅਸੀਂ ਪੂਰੀਆਂ ਕਰਾਂਗੇ, ਉਹ ਕੋਈ ਵੀ ਚੀਜ਼ ਉਹਨਾਂ ਨੇ ਪੂਰੀ ਨਹੀਂ ਕੀਤੀ। ਅਸੀਂ ਚੋਣ ਪ੍ਰਚਾਰ ਦੌਰਾਨ ਦੇਖਿਆ ਕਿ ਲੋਕਾਂ ਦਾ ਹੜ੍ਹ ਇੱਥੇ ਆ ਗਿਆ ਕਿ ਹਰ ਇੱਕ ਵਿਅਕਤੀ ਜੋ ਚਾਹੁੰਦਾ ਕਿ ਸਰਦਾਰ ਮਾਨ ਦੀ ਜਿੱਤ ਪੱਕੀ ਹੈਗੀ ਹੈ, ਬਸ ਐਲਾਨ ਹੋਣਾ ਬਾਕੀ ਹੈ। ਵਿੱਚ ਗੈਂਗਸਟਰਾਂ ਦਾ ਰਾਜ ਚੱਲ ਰਿਹਾ, ਉਹ ਸਰਕਾਰ ਆਮ ਆਦਮੀ ਪਾਰਟੀ ਦੀ ਨਹੀਂ, ਉਹ ਸਰਕਾਰ ਗੈਂਗਸਟਰਾਂ ਦੀ ਸਰਕਾਰ ਹੈ। ਮੇਰਾ ਨਾਮ ਹੈ ਨਵਨੀਤ ਗੋਪੀ ਜੀ ਤੇ ਅੱਜ ਮੈਂ ਤੁਹਾਨੂੰ ਦੱਸਣ ਜਾ ਰਿਹਾ, ਅੱਜ ਮੈਂ ਸੰਗਰੂਰ lok sabha ਹਲਕੇ ਦੇ dhanaula ਦੇ ਵਿੱਚ ਆਇਆ ਹੈਗਾ। ਅੱਜ ਮੈਂ ਤੁਹਾਨੂੰ ਦੱਸਣ ਜਾ ਰਿਹਾ ਹੈਗਾ ਕਿ ਅੱਜ ਇੱਥੇ ਅਸੀਂ ਚੋਣ ਪ੍ਰਚਾਰ ਦੌਰਾਨ ਦੇਖਿਆ ਕਿ ਲੋਕਾਂ ਦਾ ਹੜ੍ਹ ਇੱਥੇ ਆ ਗਿਆ ਕਿ ਹਰ ਇੱਕ ਵਿਅਕਤੀ ਜੋ ਚਾਹੁੰਦਾ ਕਿ ਸਰਦਾਰ ਮਾਨ ਦੀ ਜਿੱਤ ਪੱਕੀ ਹੈਗੀ ਹੈ, ਬਸ ਐਲਾਨ ਹੋਣਾ ਬਾਕੀ ਹੈਗਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਰਦਾਰ ਮਾਨ ਧਨੌਲੇ ਵਾਸੀਆਂ ਨੇ ਤੇ lok sabha halka sangrur ਵਾਸੀਆਂ ਨੇ ਜਦੋਂ ਬਣਾ ਕੇ 1.5 ਸਾਲ ਪਹਿਲਾਂ ਉੱਥੇ ਭੇਜਿਆ ਸੀ ਦਿੱਲੀ ਦੇ ਵਿੱਚ, ਤੇ ਉਸ ਜਰਨੈਲ ਨੇ ਤੁਹਾਡੇ ਨਾਲ, ਹਲਕਾ ਸੰਗਰੂਰ ਵਾਸੀਆਂ ਦੇ ਨਾਲ ਕੋਈ ਵੀ ਵਾਅਦਾ ਔਰ ਕੋਈ ਵੀ ਗਰੰਟੀ ਨਹੀਂ ਕੀਤੀ ਸੀ, ਪਰ ਆਪਣਾ ਫਰਜ਼ ਸਮਝਦਿਆਂ ਹੋਇਆਂ ਆਪਣਾ ਸਾਰੇ ਕਾਰਜ ਪੂਰੇ ਕੀਤੇ। ਲੋਕਾਂ ਨੇ ਉਹਨਾਂ ਨੂੰ ਵੋਟ ਪਾਈ ਸੀ ਤੇ ਉਹਨਾਂ ਨੇ ਵੀ ਆਪਣਾ ਫਰਜ਼ ਸਮਝ ਕੇ ਸਾਰੇ ਕਾਰਜ ਪੂਰੇ ਕੀਤੇ। ਤੇ ਇਹ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੇ 1.5 ਸਾਲ ਦੇ ਕੀਤੇ ਕਾਰਜਕਾਲ ਦੀ ਉਪਲਬਧੀ ਹੈਗੀ ਹੈ। ਤੇ ਇਸ ਕਾਰਜਕਾਲ ਦੇ ਵਿੱਚ ਜੋ ਵੀ ਉਹਨਾਂ ਨੇ ਕੰਮ ਕੀਤੇ, ਉਹ ਸਾਰੇ ਕੰਮਾਂ ਦਾ ਵਰਣਨ ਇਹਦੇ ਵਿੱਚ ਹੈਗਾ। ਇਹ ਅਪੀਲ ਅਸੀਂ ਤੁਹਾਡੇ ਰਾਹੀਂ, ਸੋਸ਼ਲ ਮੀਡੀਆ ਰਾਹੀਂ ਤੇ ਸਾਰੇ ਲੋਕਾਂ ਨੂੰ ਇਹ ਬੇਨਤੀ ਕਰ ਰਹੇ ਹਾਂ ਕਿ ਇਸ ਵਾਰ ਤੁਹਾਡੀ ਵੋਟ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੂੰ, ਸੱਚ ਨੂੰ, ਕਿਉਂਕਿ ਜਿਹੜਾ ਜਰਨੈਲ ਬਿਨਾਂ ਵਾਅਦਾ ਕੀਤੇ, ਤੁਹਾਡੇ ਨਾਲ ਗਰੰਟੀ ਕੀਤੀ, ਇੰਨੇ ਕੰਮ ਕਰਾ ਸਕਦਾ ਹੈਗਾ ਕਿ ਜੇਕਰ ਤੁਸੀਂ ਉਹਨੂੰ ਵੱਡਾ ਕਾਰਜਕਾਲ ਦੇ ਦਿਓਗੇ, 5 ਸਾਲ ਦਾ ਕਾਰਜਕਾਲ ਦੇ ਦਿਓਗੇ, ਤੇ ਉਹ ਕੀ ਕੀ ਕਰਾ ਸਕਦਾ ਹੈ। ਦੇਸ਼ ਦਾ ਪਹਿਲਾ ਸ਼ਹਿਰ ਬਣਿਆ ਸੰਗਰੂਰ। ਸੰਗਰੂਰ ਵਾਸੀਆਂ ਨੂੰ ਮਾਣ ਹੋਣਾ ਚਾਹੀਦਾ ਆਪਣੇ ਤੇ ਕਿ ਦੇਸ਼ ਦਾ ਪਹਿਲਾ ਐਸਾ ਸ਼ਹਿਰ ਬਣ ਗਿਆ ਕਿ ਜਿਹਦੀਆਂ ਤਾਰਾਂ ਸਾਰੀਆਂ ਅੰਡਰਗਰਾਉਂਡ ਹੋਣ ਜਾ ਰਹੀਆਂ ਕਿ 2025 ਦੇ ਵਿੱਚ ਜਿਹਦੀ ਕੰਪਲੀਸ਼ਨ ਹੈਗੀ ਹੈ। ਇਸ ਤੋਂ ਇਲਾਵਾ ਤਿੰਨ ਵੱਡੇ ਹਸਪੀਟਲਸ ਹੈਗੇ ਆ। ਤੇ ਮੈਂ ਹੋਰ ਉਪਲਬਧੀਆਂ ਮੈਂ ਕੀ ਕੀ ਦੱਸਾਂ, ਇਸ ਲਈ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਸਾਡੇ ਨਾਲ ਜੁੜੋ ਤੇ ਇਸ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਕੀਤੇ ਕੰਮਾਂ ਦੇ ਬਾਰੇ ਇੱਕ ਵਾਰੀ ਜ਼ਰੂਰ ਨਿਗਾਹ ਮਾਰੋ ਤੇ ਤਾਂ ਤੁਹਾਨੂੰ ਪਤਾ ਲੱਗ ਸਕੇ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਵਰਗਾ ਜਰਨੈਲ ਤੁਹਾਨੂੰ ਮਿਲਣਾ ਨਹੀਂ ਹੈਗਾ।
ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਉਹਨਾਂ ਨੂੰ?
ਮਹਾਜਨ ਭਾਈਚਾਰਾ, ਗੋਇਲ ਭਾਈਚਾਰਾ, ਜਿੰਨੇ ਵੀ ਇੱਥੇ ਲੋਕ ਹੈਗੇ, ਵਪਾਰੀ ਵਰਗ ਦੇ ਲੋਕ ਹੈਗੇ ਆ, ਉਹਨਾਂ ਨੂੰ ਐਸਾ ਜਰਨੈਲ ਚਾਹੀਦਾ, ਕਿਉਂਕਿ ਉਹ ਲੋਕ ਡਰ ਦੇ ਸਾਏ ਦੇ ਵਿੱਚ ਜੀ ਰਹੇ ਆ, ਕਿਉਂਕਿ ਵਪਾਰੀ ਵਰਗ ਨੂੰ ਅੱਜ ਆਮ ਆਦਮੀ ਪਾਰਟੀ ਨੇ, ਬੋਕਰ ਪਾਰਟੀ ਨੇ ਜਦੋਂ ਵਾਅਦੇ ਕੀਤੇ ਸੀ ਕਿ ਉਹਨਾਂ ਨੇ ਕਿਹਾ ਸੀ ਕਿ ਸਾਰੀਆਂ ਚੀਜ਼ਾਂ ਅਸੀਂ ਪੂਰੀਆਂ ਕਰਾਂਗੇ, ਉਹ ਕੋਈ ਵੀ ਚੀਜ਼ ਉਹਨਾਂ ਨੇ ਪੂਰੀ ਨਹੀਂ ਕੀਤੀ। ਇਸ ਤੋਂ ਇਲਾਵਾ ਉਹਨਾਂ ਦੀ ਸਰਕਾਰ ਦੇ ਵਿੱਚ ਗੈਂਗਸਟਰਾਂ ਦਾ ਰਾਜ ਚੱਲ ਰਿਹਾ। ਉਹ ਸਰਕਾਰ ਆਮ ਆਦਮੀ ਪਾਰਟੀ ਦੀ ਨਹੀਂ, ਉਹ ਸਰਕਾਰ ਗੈਂਗਸਟਰਾਂ ਦੀ ਸਰਕਾਰ ਹੈ। ਜੇਲ੍ਹ ਦੇ ਵਿੱਚੋਂ ਬੈਠੇ ਗੈਂਗਸਟਰ ਇੰਟਰਵਿਊ ਦਿੰਦੇ ਆ, ਸਿੱਧੂ ਮੂਸੇਵਾਲੇ ਦਾ ਮਰਡਰ ਕਰ ਦਿੰਦੇ ਆ, ਅੱਜ ਤੱਕ ਜਿਨ੍ਹਾਂ ਨੂੰ ਇਨਸਾਫ ਨਹੀਂ ਮਿਲਿਆ। ਤੇ ਅੱਜ ਇੱਥੇ ਵੀ ਲੋਕ ਇਸ ਸਰਕਾਰ ਦੇ ਵਿੱਚ ਆਪਣੇ ਆਪ ਨੂੰ ਡਰਿਆ ਔਰ ਸਹਿਮਿਆ ਮਹਿਸੂਸ ਕਰਦੇ। ਤੇ ਇਹਦੇ ਨਾਲ ਨਾਲ ਹੀ ਮੈਨੂੰ ਇੱਥੋਂ ਦੇ ਵਾਸੀਆਂ ਨੇ ਦੱਸਿਆ ਹੈਗਾ ਕਿ ਅੱਜ ਤੱਕ ਜਿਹੜਾ ਇਹਨਾਂ ਦਾ ਕੈਬਨਿਟ ਮੰਤਰੀ, ਜਿਹਨੂੰ ਵਜ਼ੀਰ ਬਣਾ ਕੇ ਤੁਸੀਂ ਵਿਧਾਨ ਸਭਾ ਦੇ ਵਿੱਚ ਭੇਜਿਆ, ਉਹ ਇੱਕ ਵਾਰੀ ਵੀ ਇਸ ਹਲਕੇ ਦੇ ਵਿੱਚ ਨਹੀਂ ਪੁੱਜਿਆ। ਤੇ ਜੇਕਰ ਤੁਸੀਂ ਉਹਨਾਂ ਨੂੰ ਉਸ ਤੋਂ ਅਗਲੀ ਤੁਸੀਂ ਉਹਨਾਂ ਨੂੰ ਮੌਕਾ ਦੇ ਦਿੱਤਾ ਤੇ ਬਸ ਫਿਰ ਤੁਸੀਂ ਆਪ ਸੋਚ ਸਕਦੇ ਹੋ ਕਿ ਕਹਿੰਦੇ ਇੱਕ ਮੌਕਾ ਆਪ ਨੂੰ ਨਾ ਦਿਨ ਚੜ੍ਹੇ ਤੇ ਹਮੇਸ਼ਾ ਸਾਰੇ ਮਿਲਣ ਰਾਤ ਨੂੰ। ਤੇ ਇਸ ਲਈ ਮੇਰੀ ਤੁਹਾਨੂੰ ਸਾਰਿਆਂ ਨੂੰ ਅਪੀਲ ਹੈਗੀ ਆ ਕਿ ਤੁਸੀਂ ਇਸ ਵਾਰੀ ਵੋਟ ਸਰਦਾਰ
ਤੇ ਅੱਜ ਹੀ ਕਹਿੰਦੇ ਕਿ ਵੀ ਖਹਿਰੇ ਤੇ ਮਾਨ ਦੇ ਵਿੱਚ ਦੂਜੇ ਨੰਬਰ ਤੇ ਆਉਣ ਦਾ ਮੁਕਾਬਲਾ ਵੀ, ਅਸੀਂ ਤਾਂ ਜਿੱਤੇ ਗਏ।
ਉਹ ਤੇ ਕਹਿਣ ਨੂੰ ਕੀ ਜਾਂਦਾ, ਕਹਿਣ ਨੂੰ ਤੇ ਸਾਰੇ ਕਹਿੰਦੇ ਆ। ਉਹ ਤੇ ਕਹਿੰਦੇ ਆ ਕਿ ਅਸੀਂ ਵਜ਼ੀਰ ਹੈਗੇ ਆ ਤੇ ਅਸੀਂ ਪੈਸੇ ਖਰਚ ਕੇ ਵੋਟਾਂ ਲੈ ਲਾਂਗੇ, ਪਰ ਐਦਾਂ ਕੁਝ ਨਹੀਂ ਹੋਣਾ, ਕਿਉਂਕਿ ਸੰਗਰੂਰ ਵਾਸੀ ਨਾ ਹੰਕਾਰ ਤੋੜ ਦਿੰਦੇ। ਜਦੋਂ ਜਦੋਂ ਹੰਕਾਰ ਤੋੜਨ ਵਾਲਿਆਂ ਦਾ ਨਾਮ ਆਏਗਾ ਤੇ ਸੰਗਰੂਰ ਵਾਸੀਆਂ ਦਾ ਨਾਮ ਸਭ ਤੋਂ ਪਹਿਲੇ ਨੰਬਰ ਤੇ ਲਿੱਤਾ ਜਾਏਗਾ। ਸੰਗਰੂਰ ਵਾਸੀ ਹਮੇਸ਼ਾ ਕਿਸੇ ਦਾ ਵੀ ਹੰਕਾਰ ਹੋਵੇ, ਭੰਨ ਕੇ ਰੱਖ ਦਿੰਦੇ ਆ। ਪਿਛਲੀ ਵਾਰੀ ਵੀ ਉਹਨਾਂ ਨੇ 92 ਐਮਐਲਏ ਦਾ ਹੰਕਾਰ ਭੰਨਿਆ ਸੀ ਤੇ ਦੋ ਸੂਬਿਆਂ ਦੇ ਮੁੱਖ ਮੰਤਰੀਆਂ ਦਾ ਹੰਕਾਰ ਭੰਨਿਆ ਸੀ। ਤੁਸੀਂ ਦੇਖੋ, ਵੱਡੀ ਵੱਡੀ ਸਰਕਾਰਾਂ ਨੂੰ ਮੋਹ ਭੰਗ ਹੁੰਦੇ ਕਿਸੇ ਨੂੰ 10 ਸਾਲ ਲੱਗ ਜਾਂਦੇ, ਕਿਸੇ ਨੂੰ 15 ਸਾਲ ਲੱਗ ਜਾਂਦੇ, ਪਰ ਲੋਕਾਂ ਦਾ ਮੋਹ ਇਹਨਾਂ ਤੋਂ 2 ਮਹੀਨਿਆਂ ਦੇ ਵਿੱਚ ਭੰਗ ਹੋ ਗਿਆ ਸੀ। ਤਾਂ ਹੀ ਉਹਨਾਂ ਨੇ ਇਹਨਾਂ ਨੂੰ ਨਕਾਰ ਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਇੱਥੋਂ ਐਮਪੀ ਬਣਾ ਕੇ ਭੇਜਿਆ ਗਿਆ ਸੀ।
ਕਿਵੇਂ ਲੱਗਦਾ ਹਲਕੇ ਤੋਂ ਕਿਸ ਤਰ੍ਹਾਂ ਦਾ ਹੁੰਗਾਰਾ?
ਹਲਕੇ ਤੋਂ ਇਸ ਤਰ੍ਹਾਂ ਦਾ ਹੰਗਾਰਾ ਹੈਗਾ ਕਿ ਤੁਸੀਂ ਇਹ ਸਮਝ ਲਓ ਕਿ ਹੁਣ ਮੈਂ ਆਪਣੇ ਮੂੰਹੋਂ ਕਹਿਣਾ ਨਹੀਂ ਚਾਹੁੰਦਾ ਕਿ ਲੋਕ ਕਹਿਣਗੇ ਕਿ ਆਪਣੇ ਮੂੰਹ ਮੀਆਂ ਮਿੱਠੂ ਬੰਦੇ ਆ ਕਿ, ਪਰ ਇੰਨਾ ਕੁ ਪਿਆਰ ਔਰ ਇੰਨਾ ਕੁ ਸਤਿਕਾਰ ਮਿਲ ਰਿਹਾ ਹੈਗਾ ਕਿ ਲੋਕ ਜਿਹਦੇ ਕੋਲ ਜਾਈਦਾ ਉਹ ਕਹਿੰਦਾ ਮੈਂ ਬਿਨਾਂ ਖਾਧੇ ਕੁਝ ਜਾਣ ਨਹੀਂ ਦੇਣਾ ਤੇ ਬਿਨਾਂ ਪੀਤੇ ਕੁਝ ਜਾਣ ਨਹੀਂ ਦੇਣਾ। ਤੇ ਮੈਂ ਸੋਚਦਾ ਮੇਰੀ ਇੱਥੇ ਆ ਕੇ ਤਬੀਅਤ ਨਾ ਖਰਾਬ ਹੋ ਜਾਵੇ ਕਿ ਇੰਨਾ ਪਿਆਰ ਔਰ ਇੰਨਾ ਸਤਿਕਾਰ ਮਿਲਦਾ ਪਿਆ ਹੈਗਾ। ਤੇ ਇਸ ਲਈ ਮੈਨੂੰ ਪੂਰਾ ਪੂਰਨ ਵਿਸ਼ਵਾਸ ਹੈਗਾ dhanaula ਵਾਸੀਆਂ ਦੇ ਉੱਤੇ, ਬਰਨਾਲਾ ਵਾਸੀਆਂ ਦੇ ਉੱਤੇ। ਬੜੀ ਅਣਖ ਵਾਲੇ ਲੋਕ ਆ, ਜਾਗਦੀ ਜ਼ਮੀਰ ਵਾਲੇ ਲੋਕ ਆ ਤੇ ਇਹ ਵੋਟ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਹੱਕ ਦੇ ਵਿੱਚ ਪੋਲ ਕਰੂਗੇ।